ਕਾਤਲਾਂ ਦਾ ਵੱਟ ਮੇਰੇ ਨਾਲ ਤੁਰੇ ਨੀ, ਬੁਲਾਉਂਦੇ ਆ ਹੀਰੇ ਬਸ ਕੰਮ ਬੁਰੇ ਨੀ। ਸੜਕਾਂ ਦੇ ਉੱਤੇ ਜ਼ਿੰਦਗੀ ਹੌਸਲਾ ਲੈ ਲੈ ਕੇ ਲੱਭਾਂ ਵਿੱਚ ਵਾਹੁੰਦਾ ਹੱਥਾਂ ਵਿੱਚ ਛੁਰੇ ਨੀ। ਓ ਮਰ ਜਾਂਦੇ ਜੱਟ ਬਾਉ ਡਾਊਨ ਹੁੰਦੇ ਨਾ, ਸਾਡਾ ਮੁੱਢ ਤੋਂ ਹੀ ਲੋਕ ਇਹ ਰਿਕਾਰਡ ਮੰਨਦੇ ਆ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਕਹੋਗੇ, Satish ਜੀ ਸੁਬਹ ਸੁਬਹ, Satish ਜੀ ਸੁਬਹ ਸੁਬਹ ਸਿੱਧੂ ਮੂਸੇਵਾਲਾ ਸੁਣਦੇ ਜ਼ਰੂਰ ਨੇ। ਕਿਉਂ? ਕਿਉਂਕਿ ਸੁਬਹ ਸੁਬਹ ਇਕੱਲਾ ਜਾਣਾ ਹੁੰਦਾ ਮੈਂ, ਤੇ ਕੋਲ ਖਾਲੀ ਗੱਡੀ ਹੁੰਦੀ ਹੈ। 10-15 ਦਿਨ ਮੇਰੇ ਕੋਲੇ ਕੰਮ ਹੁੰਦਾ, ਪਰ ਉਸ ਤੋਂ ਬਾਅਦ ਚ ਮੈਂ ਵਿਹਲਾ ਹੀ ਹੁੰਦਾ। ਤੇ ਹਨੇਰੀ ਸੜਕ ਤੇ ਮੈਂ ਇਹਦੇ ਗਾਣੇ ਸੁਣ ਕੇ ਸੋਚਦਾ ਵੀ ਇਹ ਸੱਚ ਬੋਲਦਾ ਸੀ ਜਿਹੜਾ ਸਿੱਧੂ ਮੂਸੇਵਾਲਾ ਸੀ। ਇਹ ਜਿਹੜੇ ਕਹਿੰਦੇ ਨਾ ਹੱਥਾਂ ਵਿੱਚ ਛੁਰੇ, ਇਹ ਸਾਲੇ ਡਾਕਟਰ ਲਈ ਫਿਰਦੇ ਨੇ ਹੱਥਾਂ ਵਿੱਚ ਛੁਰੇ। ਮੈਨੂੰ ਤਾਂ ਇਹ ਲੱਗਦਾ, ਮੈਨੂੰ ਜਿੱਥੇ ਵੀ ਕੋਈ ਬਾਗੀ ਗਾਣਾ ਮਿਲਦਾ ਤਾਂ ਮੈਂ ਉੱਥੇ ਸੋਚਦਾ ਵੀ ਇਹ ਕਾਰਪੋਰੇਟ ਦੇ ਜਗਤ ਦੇ ਵਿਰੁੱਧ ਹੈ ਬਾਗੀ ਗਾਣਾ। ਦੁਨੀਆ ਦੇ ਵਿੱਚ ਕੋਈ ਵੀ ਬਾਗੀ ਬੰਦਾ ਉੱਠਦਾ ਹੈ ਤਾਂ ਉਹ ਸਾਮਰਾਜਵਾਦ ਦੇ ਖਿਲਾਫ ਉੱਠਦਾ ਹੈ। ਜਿਹੜਾ ਸਾਮਰਾਜਵਾਦ ਚੀ ਗਵੇਰਾ ਨੇ, ਜਿਹੜਾ ਸਾਮਰਾਜਵਾਦ ਦੇ ਵਿਰੁੱਧ ਦੀਪ ਸਿੱਧੂ ਬੋਲਿਆ, ਉਹੀ ਸਾਮਰਾਜਵਾਦ ਸਾਡੇ ਤੇ ਹਾਵੀ ਹੋ ਕੇ ਸਾਨੂੰ ਜਿਵੇਂ ਇੱਲਾਂ ਨੋਚਦੀਆਂ ਨੇ ਮਾਸ ਨਾ, ਇੱਕਣਾ ਨੋਚ ਨੋਚ ਕੇ ਖਾ ਰਿਹਾ, ਪਰ ਸਾਡੇ ਲੋਕ ਜਾਗਦੇ ਨਹੀਂ, ਕਿਉਂਕਿ ਇਸ ਸਾਮਰਾਜਵਾਦ ਦੇ ਨਾਲ ਲੜਨ ਲਈ ਨਾ ਜਿਹੜਾ ਇੱਕੇ ਹਥਿਆਰ ਹੈ, ਉਹ ਹੈਗਾ ਤੁਹਾਡੀ ਹਿੰਮਤ ਤੇ ਤੁਹਾਡੀ ਜਾਣਕਾਰੀ। ਜਾਣਕਾਰੀ ਵੰਡਣੇ ਤੁਹਾਡਾ ਵੀਰ ਸਤੀਸ਼ ਰੋਜ਼ ਧੱਕੇ ਖਾਂਦਾ ਹੈ 200 ਕਿਲੋਮੀਟਰ, ਤੇ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਲੋਕ ਜਾਗਰੂਕ ਹੋਏ ਨੇ, ਪੰਜਾਬੀ ਬਹੁਤ ਜਾਗਰੂਕ ਹੋਏ ਨੇ। ਕਈ ਪਰਸੈਂਟ ਅਸੀਂ ਪੀਜੀਆਈ ਦੀ ਭੀੜ ਵਧਾਤੀ ਮੇਰੇ ਵਾਲੀਆਂ ਵੀਡੀਓ ਨੇ, ਤੇ ਮੈਂ ਬਹੁਤ ਸ਼ੁਕਰੀਆ ਮੰਨਦਾ। ਤੇ ਸਵੇਰੇ ਸਵੇਰੇ ਹੁਣ ਆਪਾਂ ਸਮਝ ਲਓ ਵੀ ਲੰਘ ਰਹੇ ਹਾਂ, ਨਾਭਾ ਪਹੁੰਚਣ ਵਾਲੇ ਹਾਂ। 8 ਵਜੇ ਉੱਥੇ ਪਹੁੰਚ ਜਾਣਾ, 12 ਵਜੇ ਤੱਕ ਜਿਹੜੇ 10-20 ਜਣੇ ਆਉਂਦੇ ਨੇ, ਉਹਨਾਂ ਦੇ ਜਿੰਨੇ ਕੁ ਕੰਮ ਨੇ ਕਰਾ ਕੇ ਵਾਪਸ ਆ ਜਾਣਾ। ਇੰਨੀ ਕੁ ਜਾਣਕਾਰੀ ਦੇਣੀ ਸੀ ਮੇਰੇ ਵੀਰਾਂ ਨੂੰ ਵੀ ਆਹ ਦੇਖੋ ਧੁੰਦ ਪੈਂਦੀ ਹੈ ਥੋੜ੍ਹੀ ਥੋੜ੍ਹੀ ਜਿਹੀ। ਸੜਕ ਦਾ ਸਫ਼ਰ ਹੈ, ਘਰੋਂ ਤਾਂ ਮੈਨੂੰ ਇਸ਼ਾਰੇ ਲਾ ਕੇ ਨਿਕਲਣਾ ਪੈਂਦਾ ਹੈ। ਅਜੇ ਲੋਕ ਜਾਗਦੇ ਨੇ ਥੋੜ੍ਹੇ ਥੋੜ੍ਹੇ, ਪਰ ਜਦੋਂ ਪੂਰੀ ਠੰਡ ਹੁੰਦੀ ਹੈ ਉਦੋਂ ਤਾਂ ਇਸ ਟਾਈਮ ਕੋਈ ਜਾਗਦਾ ਵੀ ਨਹੀਂ ਹੁੰਦਾ। 8 ਵਜੇ, 9 ਵਜੇ ਉਦੋਂ ਸੁੱਤੇ ਉੱਠਦੇ ਨੇ ਲੋਕ। ਮੇਰਾ ਕੰਮ ਹੁੰਦਾ ਹੈ ਸਿਆਲਾਂ ਦੇ ਵਿੱਚ 8 ਵਜੇ ਨੂੰ ਉੱਥੇ ਪਹੁੰਚਣਾ। ਕੰਮ ਮਿਲੇ ਨਾ ਮਿਲੇ, ਜੇ 15 ਦਿਨ 10 ਦਿਨ ਕੰਮ ਮਿਲ ਗਿਆ ਚੰਡੀਗੜ੍ਹ ਦਾ, ਉਹਦੇ ਨਾਲ ਮਹੀਨੇ ਦਾ ਡੀਜ਼ਲ ਪੈ ਜਾਂਦਾ, ਨਹੀਂ ਜਵਾਕਾਂ ਤੋਂ ਮੰਗ ਲਈਦਾ। ਤੁਹਾਡੇ ਵਰਗੇ ਦੋਸਤ ਮਿੱਤਰ ਬਹੁਤ ਨੇ ਜਿਹੜੇ ਭਰਾਵਾਂ ਵਾਂਗ ਨਾਲ ਖੜ੍ਹੇ ਨੇ, ਪਰ ਉਹਨਾਂ ਤੱਕ ਕਦੇ ਲੋੜ ਨਹੀਂ ਪੈਂਦੀ।
ਕਿਉਂ? ਕਿਉਂਕਿ ਪ੍ਰਮਾਤਮਾ ਨੇ ਓਨੀ ਕੁ ਹਿੰਮਤ ਸ਼ਕਤੀ ਬਣਾਈ ਵੀ ਹੈ ਵੀ ਆਪਦਾ ਕੰਮ ਕਰਦੇ ਹੋਏ ਸੇਵਾ ਕਰੋ, ਜਿਹੜੀ ਕਮਾਈ ਤੁਹਾਡੀ ਆਪਦੀ ਆ ਉਹਦੇ ਨਾਲ ਸੇਵਾ ਕਰੋ। 600 ਬੰਦਾ ਮੇਰੇ ਨਾਲ ਜਿਹੜਾ ਜੁੜਿਆ ਹੋਇਆ ਹੈ, ਉਹ ਮੇਰੇ ਮੋਢੇ ਨੇ। ਲੋੜ ਪੈਂਦੀ ਹੈ ਕਿਸੇ ਗਰੀਬ ਲਈ ਤਾਂ ਉਹਨਾਂ ਨੂੰ ਹਾਕ ਮਾਰ ਦੇਈਦੀ ਆ, ਸਾਰੇ ਤਿਆਰ ਨੇ। ਤੇ ਇਹ ਸੀਗੀ ਇੰਨੀ ਕੁ Satish NGO worker ਦੀ ਜਰਨੀ ਚੰਡੀਗੜ੍ਹ ਜਾਣ ਦੀ। ਰੋਜ਼ ਲੋਕ ਦੇਸ਼ ਦੀ ਰਾਜਧਾਨੀ 'ਚ ਜਾਂਦੇ ਨੇ ਪੈਸੇ ਕਮਾਉਣ, ਲੋਕ ਦੇਸ਼ ਦੀ ਰਾਜਧਾਨੀ 'ਚ ਜਾਂਦੇ ਨੇ ਆਪਦੇ ਕੇਸ ਲੜਨ। ਕੋਈ ਸੈਕਟਰੀਏਟ ਜਾਂਦਾ ਹੈ, ਕੋਈ ਕਹਿੰਦਾ ਮੈਂ ਕਿਸੇ ਮੰਤਰੀ ਤੋਂ ਸਿਫਾਰਸ਼ ਲਵਾ ਕੇ ਕੁਛ ਲੁੱਟਣਾ ਹੈ, ਕੁਛ ਲੁੱਟਣਾ ਹੈ। ਜਿੰਨਾ ਚਿਰ ਸਾਡਾ ਸਮਾਜ ਨਹੀਂ ਬਦਲਦਾ, ਸਾਡਾ ਸਮਾਜ ਇਹ ਨਹੀਂ ਸੋਚਦਾ ਵੀ ਉੱਤਰੀ ਭਾਰਤ 'ਚ ਪੰਜਾਬ ਦੇ ਖੂਹਾਂ ਟੋਭਿਆਂ ਨੂੰ ਉਜਾੜ ਕੇ ਬਣਿਆ ਹੋਇਆ ਚੰਡੀਗੜ੍ਹ ਤੇ ਉਹਦੇ ਵਿੱਚ ਪੰਜਾਬ ਨੂੰ ਉਜਾੜ ਕੇ ਬਣਿਆ ਹੋਇਆ ਪੀਜੀਆਈ, ਜਿੱਥੇ ਇੱਕ ਖੂਹ ਚੱਲਦਾ ਹੁੰਦਾ ਸੀ ਲਾਭੇ ਬਾਬੇ ਦਾ 1963 'ਚ, ਉਹਦੇ ਤੋਂ ਪੰਜਾਬ ਫਾਇਦਾ ਨਹੀਂ ਉਠਾ ਰਿਹਾ। ਉਹਦੇ ਤੋਂ ਜੰਮੂ, ਕਸ਼ਮੀਰ, ਯੂਪੀ, ਬਿਹਾਰ, ਇੰਨੀਆਂ ਸਟੇਟਾਂ ਉਹਦੇ ਤੋਂ ਫਾਇਦਾ ਉਠਾ ਰਹੀਆਂ ਨੇ। ਰੋਟੀ ਉੱਥੇ ਆ ਕੇ ਸਾਡੇ ਪੰਜਾਬੀਆਂ ਦੀ ਖਾਈ ਜਾਂਦੀ ਹੈ, ਲੰਗਰ ਅਸੀਂ ਲਾਉਂਦੇ ਹਾਂ। ਸਾਡੇ ਪੰਜਾਬੀਆਂ ਦੀ ਆਮਦ ਸਿਰਫ 5% ਹੈ, ਕਿਉਂਕਿ ਸਾਨੂੰ ਮਾਰ ਲਿਆ ਹੈਂਕੜ ਨੇ, ਸਾਨੂੰ ਪੰਜਾਬੀ ਗਾਣਿਆਂ ਦੀ ਹੈਂਕੜ ਨੇ ਮਾਰ ਲਿਆ ਵੀ ਸਾਡੇ ਕੋਲੇ ਪਤਾ ਨਹੀਂ ਕੀ ਹੈ, ਅਸੀਂ ਤਾਂ ਮਿਹਨਤ ਕਰਨੀ ਓ ਨਹੀਂ। ਪਰ ਜਦੋਂ ਅਸੀਂ ਕਿਤੇ ਪੰਜਾਬ 'ਚ ਫਸ ਜਾਂਦੇ ਹਾਂ, ਘਰੋਂ ਪੈਸੇ ਪੂਸੇ ਲੁੱਟੇ ਜਾਂਦੇ ਨੇ, ਉਦੋਂ ਜਾਂਦੇ ਹਾਂ, ਉਦੋਂ ਬੰਦੇ 'ਚ ਕੁਛ ਨਹੀਂ ਹੁੰਦਾ। ਇਹੀ ਜਾਣਕਾਰੀਆਂ ਦੇਣੀਆਂ ਹੁੰਦੀਆਂ ਨੇ ਮੈਂ ਆਪਣੀ YouTube, Facebook channel ਤੇ। ਸਬਸਕ੍ਰਾਈਬ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਦੇਖਿਆ ਕਰੋ, ਲੋਕਾਂ ਨੂੰ ਜਾਣਕਾਰੀ ਦਿਆ ਕਰੋ, ਤਾਂ ਜੋ ਮੇਰੇ ਨਾਲ ਹੋਰ ਲੋਕ ਜੁੜ ਸਕਣ। ਤੇ ਹੁਣ ਆਪਾਂ ਸਿੱਧੂ ਮੂਸੇ ਵਾਲੇ ਨੂੰ ਸੁਣਦੇ ਸੁਣਦੇ ਪਹੁੰਚਦੇ ਹਾਂ ਚੰਡੀਗੜ੍ਹ 8 ਵਜੇ। Thank you.